ਡਿਸਟਰਬੈਂਸ ਸਿਸਟਮ ਦੀ ਡਿਵੈਲਪਮੈਂਟ ਹੋ ਚੁੱਕੀ ਹੈ। ਸੋ ਇਹਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਅੱਜ ਔਰ ਕੱਲ੍ਹ ਪੰਜਾਬ ਦੇ ਵਿੱਚ ਕਿਤੇ ਕਿਤੇ ਬਾਰਿਸ਼ ਹੋ ਸਕਦੀ ਹੈ ਔਰ 5 ਤੋਂ 7 ਤਰੀਕ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਬਾਰਿਸ਼ ਦੇ ਨਾਲ ਨਾਲ ਗਰਜ ਚਮਕ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਔਰ ਗੜੇਮਾਰੀ ਵੀ ਹੋ ਸਕਦੀ ਹੈ। ਜੀ, ਕਿਉਂਕਿ ਖਰੀਫ ਕ੍ਰੌਪਸ ਆਲਰੇਡੀ ਮੈਚੁਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ। ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ 5 ਤੋਂ 7 ਤਰੀਕ ਦੇ ਵਿੱਚ ਕਿਉਂਕਿ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ, ਸੋ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਟਾਈਮਲੀ ਕਰ ਲੈਣੀ ਚਾਹੀਦੀ ਹੈ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਰੋਹਿਤ ਕੁਮਾਰ। ਆਪਾਂ ਜਾਣਦੇ ਹਾਂ ਮੌਸਮ ਦੇ ਵਿੱਚ ਥੋੜ੍ਹੀ ਤਬਦੀਲੀ ਆਈ ਹੈ, ਜਿਸ ਕਰਕੇ ਕਹਿ ਰਿਹਾ 2 ਦਿਨਾਂ 'ਚ ਬਰਸਾਤ ਹੋਣ ਵਾਲੀ ਹੈ। ਗੱਲਬਾਤ ਕਰਦੇ ਹਾਂ ਮੈਡਮ ਪਵਨੀਤ ਕੌਰ ਕਿੰਗਰਾ ਜੀ ਨਾਲ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਆਉਣ ਵਾਲੇ ਦਿਨਾਂ 'ਚ ਕਹਿ ਰਹੇ 2 ਦਿਨਾਂ 'ਚ ਬਰਸਾਤ ਹੋਣ ਵਾਲੀ ਹੈ, ਉਹਦੇ ਬਾਰੇ ਕੀ ਜਾਣਕਾਰੀ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 33.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.3 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ minimum temperature 24 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਸਿਸਟਮ ਦੀ ਡਿਵੈਲਪਮੈਂਟ ਹੋ ਚੁੱਕੀ ਹੈ, ਸੋ ਇਹਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਅੱਜ ਔਰ ਕੱਲ੍ਹ ਪੰਜਾਬ ਦੇ ਵਿੱਚ ਕਿਤੇ ਕਿਤੇ ਬਾਰਿਸ਼ ਹੋ ਸਕਦੀ ਹੈ ਔਰ 5 ਤੋਂ 7 ਤਰੀਕ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਬਾਰਿਸ਼ ਦੇ ਨਾਲ ਨਾਲ ਗਰਜ ਚਮਕ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਔਰ ਗੜੇਮਾਰੀ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ IMD ਵੱਲੋਂ 5 ਔਰ 6 ਤਰੀਕ ਨੂੰ ਪੰਜਾਬ ਦੇ ਕੁਝ ਡਿਸਟ੍ਰਿਕਟਸ ਵਾਸਤੇ ਯੈਲੋ ਔਰ ਕੁਝ ਵਾਸਤੇ ਔਰੇਂਜ Alert ਜਾਰੀ ਕੀਤਾ ਗਿਆ ਔਰ ਇਸੇ ਤਰ੍ਹਾਂ 7 ਤਰੀਕ ਨੂੰ ਵੀ ਨਾਰਥ ਈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ IMD ਵੱਲੋਂ ਯੈਲੋ Alert ਜਾਰੀ ਕੀਤਾ ਗਿਆ ਹੈ।
ਜੀ, ਜਿਵੇਂ ਕਿ ਮੈਡਮ ਪਿਛਲੇ ਦਿਨਾਂ 'ਚ ਮੌਸਮ ਕਲੀਅਰ ਹੋ ਗਿਆ ਸੀ, ਲੇਕਿਨ ਇੱਕਦਮ ਫੇਰ ਕਰਵਟ ਮੌਸਮ ਕੀ ਕਿਉਂ ਕਰਤੀ?
ਜੀ, ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਮੌਨਸੂਨ ਦਾ ਵਿਦਡਰਾਅਲ ਰੀਜਨ ਤੋਂ ਹੋ ਗਿਆ ਸੀ, ਤਾਂ ਉਹਦੇ ਕਰਕੇ ਸਕਾਈ ਕੰਡੀਸ਼ਨਸ ਬਿਲਕੁਲ ਕਲੀਅਰ ਸੀ। ਇੰਟੈਂਸ ਹੀਟ ਕੰਡੀਸ਼ਨਸ ਵੀ ਬਣੀਆਂ, ਜਿਹਦੇ ਕਰਕੇ ਟੈਂਪਰੇਚਰ ਵੀ ਨਾਰਮਲ ਤੋਂ ਉੱਪਰ ਪਿਛਲੇ ਦਿਨਾਂ ਦੇ ਵਿੱਚ ਰਿਕਾਰਡ ਕੀਤਾ ਗਿਆ। ਪਰ ਹੁਣ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਸਿਸਟਮ ਦੀ ਡਿਵੈਲਪਮੈਂਟ ਹੋ ਚੁੱਕੀ ਹੈ, ਸੋ ਇਹਦੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ 5 ਤੋਂ 7 ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ।
ਜੀ ਮੈਡਮ, ਝੋਨਾ ਲੱਗਾ ਹੋਇਆ, ਕਿਸਾਨ ਕਿਤੇ ਨਾ ਕਿਤੇ ਵਾਢੀ ਵੀ ਕਰ ਰਹੇ, ਤੇ ਕਿਸਾਨਾਂ ਨੂੰ ਕੀ ਐਡਵਾਈਸ ਦੇਣਾ ਚਾਹੋਗੇ?
ਜੀ, ਕਿਉਂਕਿ ਖਰੀਫ ਕ੍ਰੌਪਸ ਆਲਰੇਡੀ ਮੈਚੁਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ। ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ 5 ਤੋਂ 7 ਤਰੀਕ ਦੇ ਵਿੱਚ ਕਿਉਂਕਿ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ, ਸੋ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਟਾਈਮਲੀ ਕਰ ਲੈਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਖਰਾਬੀ ਕਰਕੇ ਪ੍ਰੋਡਿਊਸ ਦਾ ਕੋਈ ਨੁਕਸਾਨ ਨਾ ਹੋ ਸਕੇ।
ਬਹੁਤ ਬਹੁਤ ਧੰਨਵਾਦ। ਇਹ ਸੀ ਮੈਡਮ ਪਵਨੀਤ ਕੌਰ ਕਿੰਗਰਾ ਜੀ ਨੇ, ਜਿਨ੍ਹਾਂ ਨੇ ਮੌਸਮ ਦੀ ਜਾਣਕਾਰੀ ਦਿੱਤੀ। ਹੋਰ ਇੱਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ।